ਜ਼ਿਕਰ ਪੰਜਾਬ ਕਾਂਗਰਸ ਦਾ, ਧੜੇਬੰਦੀ ਦੀਆਂ ਖਬਰਾਂ ਦੇ ਵਿਚਾਲੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਰਾਜਾ ਵੜਿੰਗ ਇੱਕ ਦੂਜੇ ਨੂੰ ਜੱਫੀ ਪਾਉਂਦੇ ਨਜ਼ਰ ਆਏ ਤੇ ਦੋਵੇਂ ਲੀਡਰਾਂ ਨੇ ਇੱਕ ਦੂਜੇ ਨਾਲ ਕਾਫੀ ਲੰਬੇ ਸਮੇਂ ਬਾਅਦ ਗਰਮਜੋਸ਼ੀ ਨਾਲ ਮੁਲਾਕਾਤ ਕੀਤੀ। ਦਰਅਸਲ ਇਹ ਤਸਵੀਰਾਂ ਸਾਬਕਾ ਸੀਐਮ ਚੰਨੀ ਦੇ ਮੋਰਿੰਡਾ ਵਾਲੇ ਘਰ ਤੋਂ ਹੀ ਸਾਹਮਣੇ ਆਈਆਂ, ਜਿੱਥੇ ਚੰਨੀ ਵੱਲੋਂ ਬੇਟੇ ਦੇ ਜਨਮ ਦਿਨ ਮੌਕੇ ਰੱਖੇ ਅਖੰਡ ਪਾਠ ਸਾਹਿਬ ਮੌਕੇ ਰਾਜਾ ਵੜਿੰਗ ਸ਼ਾਮਲ ਹੋਏ। ਮੌਕਾ ਜਨਮ ਦਿਨ ਦਾ ਸੀ, ਪਰ ਜਿਵੇਂ-ਜਿਵੇਂ ਕਾਂਗਰਸ ਦੇ ਇੱਕ ਤੋਂ ਬਾਅਦ ਇੱਕ ਲੀਡਰ ਐਂਟਰ ਹੁੰਦੇ ਗਏ, ਕੁਝ ਪਲਾਂ 'ਚ ਹੀ ਚੰਨੀ ਦਾ ਘਰ ਕਾਂਗਰਸ ਦੀ ਇਕਜੁੱਟਤਾ ਦਾ ਸਿਆਸੀ ਅਖਾੜਾ ਬਣ ਗਿਆ। ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਭਾਰਤ ਭੂਸ਼ਣ ਆਸ਼ੂ, ਕੁਲਦੀਪ ਵੈਦ, ਡਾਕਟਰ ਧਰਮਵੀਰ ਗਾਂਧੀ ਸਾਰੇ ਇੱਕੋ ਹੀ ਫਰੇਮ 'ਚ ਨਜ਼ਰ ਆਏ।
ਦੇਖੋ, ਬਹੁਤ ਗੁਰੂ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੋਈ ਹੈ। ਸਾਡੇ ਛੋਟੇ ਵੀਰ ਨੇ, ਸਾਡੇ ਫਾਰਮਰ ਸੀਐਮ ਸਾਹਿਬ ਨੇ ਬੁਲਾਵਾ ਦਿੱਤਾ, ਸਾਰੇ ਆਏ। ਕਾਂਗਰਸ ਦੀ ਤੇ ਪੰਜਾਬ ਦੀ ਬਿਹਤਰੀ ਵਾਸਤੇ ਤੇ ਦੇਸ਼ ਦੇ ਭਲੇ ਵਾਸਤੇ ਕਾਂਗਰਸ ਹਮੇਸ਼ਾ ਹੀ ਤੇ ਕਾਂਗਰਸ ਦੀ ਲੀਡਰਸ਼ਿਪ ਹਮੇਸ਼ਾ ਹੀ ਇਕੱਠੀ ਰਹੀ। ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬੀਆਂ ਨੂੰ, ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਬਿਲਕੁਲ ਇਕੱਠੇ ਰਵਾਂਗੇ।
ਕਾਬਲੇ ਗੌਰ ਹੈ ਕਿ ਤਰਨਤਾਰਨ ਜ਼ਿਮਨੀ ਚੋਣ 'ਚ ਕਾਂਗਰਸ ਦੇ ਨਿਰਾਸ਼ਾਜਨਕ ਨਤੀਜਿਆਂ ਤੋਂ ਬਾਅਦ ਇਹ ਮੁਲਾਕਾਤ ਅੰਦਰੂਨੀ ਇਕਜੁੱਟਤਾ ਦੇ ਸੁਨੇਹੇ ਨੂੰ ਮਜ਼ਬੂਤ ਕਰਨ ਦਾ ਇੱਕ ਸੰਦੇਸ਼ ਹੈ। ਬਹਰਹਾਲ ਕੈਮਰੇ 'ਚ ਕੈਦ ਹੋਈਆਂ ਇਹਨਾਂ ਤਸਵੀਰਾਂ ਨਾਲ ਫਰਕ ਤਾਂ ਪੈਂਦਾ ਹੈ। ਤੇ ਉਧਰ ਚਰਨਜੀਤ ਚੰਨੀ ਦੇ ਘਰ 'ਚ ਸਿਆਸੀ ਆਗੂ ਹੀ ਸਿਰਫ ਇਕੱਠੇ ਨਹੀਂ ਹੋਏ, ਉੱਥੇ ਸੁਰਾਂ ਦੀ ਮਹਿਫਿਲ ਵੀ ਸਜਦੀ ਨਜ਼ਰ ਆਈ। ਤੇ ਕਾਂਗਰਸ ਦੇ ਦੋ ਵੱਡੇ ਸੀਨੀਅਰ ਆਗੂ ਗਾਇਕ ਮੁਹੰਮਦ ਸਦੀਕ ਤੇ ਡਾਕਟਰ ਧਰਮਵੀਰ ਗਾਂਧੀ ਨੇ ਗੀਤ ਗਾਏ।
ਜਗਾ ਦੇ ਮੋਮ
ਗਲੀ ਗਲੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ,
ਇਸ ਦੌਰਾਨ ਚਰਨਜੀਤ ਚੰਨੀ, ਭਾਰਤ ਭੂਸ਼ਣ ਆਸ਼ੂ ਸਣੇ ਕਾਂਗਰਸ ਆਗੂਆਂ ਨੇ ਤਾੜੀਆਂ ਮਾਰ ਕੇ ਉਹਨਾਂ ਦੇ ਸੁਰਾਂ ਨਾਲ ਤਾਲ ਮਿਲਾਈ। ਸਦੀਕ ਨੇ ਆਪਣੇ ਸਭ ਤੋਂ ਮਸ਼ਹੂਰ ਗੀਤ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਗਾਇਆ, ਜਿਸ ਨੂੰ ਦੀਦਾਰ ਸੰਧੂ ਨੇ ਲਿਖਿਆ ਹੈ।
ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਨਾ ਛਣਕੀ ਨਾ ਛਣਕੀ ਅੜੀਏ, ਗੱਲ ਪਹੁੰਚੂ ਸਰਕਾਰੇ। ਨਾ ਛਣਕੀ ਨਾ ਛਣਕੀ ਅੜੀਏ, ਗੱਲ ਪਹੁੰਚੂ ਸਰਕਾਰੇ।
ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ।
ਤਾਂ ਉਧਰ ਡਾਕਟਰ ਧਰਮਵੀਰ ਗਾਂਧੀ ਨੇ ਸੁਰਜੀਤ ਪਾਤਰ ਦੀ ਕਵਿਤਾ ਜਗਾ ਦੇ ਮੋਮਬੱਤੀਆਂ ਜ਼ਰੀਏ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ।
ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ।
ਬਹਰਹਾਲ ਚੰਨੀ ਦੇ ਘਰ ਦੀ ਇਹ ਮਹਿਫਿਲ ਸਿਰਫ ਰੰਗ ਹੀ ਨਹੀਂ ਭਰ ਗਈ, ਸਗੋਂ ਕਾਂਗਰਸ ਦੇ ਸਿਆਸੀ ਮਿਲਾਪ ਦੀ ਇੱਕ ਨਵੀਂ ਤਸਵੀਰ ਵੀ ਛੱਡ ਗਈ।
ਗਲੀ ਗਲੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ।
ਵੈਸੇ ਤਾਂ ਡਿਸਪਲਿਨ ਜਾਂ ਅਨੁਸ਼ਾਸਨ ਹਰੇਕ ਪਾਰਟੀ ਦਾ ਸਭ ਤੋਂ ਮਜ਼ਬੂਤ ਪਿੱਲਰ ਹੁੰਦਾ ਹੈ। ਪਾਰਟੀਆਂ ਚੱਲਦੀਆਂ ਹੀ ਅਨੁਸ਼ਾਸਨ ਦੇ ਸਿਰ ਤੇ ਨੇ, ਪਰ ਜਦੋਂ ਕਿਸੇ ਪਾਰਟੀ ਦੇ ਲੀਡਰਾਂ ਦਾ ਇਕੱਠੇ ਹੋਣਾ ਜਾਂ ਇੱਕ ਫਰੇਮ ਦੇ ਵਿੱਚ ਆਉਣਾ ਹੀ ਸੁਰਖੀਆਂ ਬਣ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਗੁਰੂਗ੍ਰਾਮ ਦੇ ਵਿੱਚ ਇੱਕ ਥਾਰ ਚਾਲਕ ਨੇ ਹਰਿਆਣਾ ਦੇ ਡੀਜੀਪੀ ਨੂੰ ਨੋਟਿਸ ਭੇਜਿਆ ਹੈ। ਥਾਰ ਚਾਲਕ ਵੱਲੋਂ ਆਪਣੇ ਵਕੀਲ ਰਾਹੀਂ ਹਰਿਆਣਾ ਦੇ ਪੁਲਿਸ ਮੁਖੀ ਨੂੰ ਇਹ ਲੀਗਲ ਨੋਟਿਸ ਭੇਜਿਆ ਗਿਆ, ਜਿਸ ਦੇ ਵਿੱਚ ਡੀਜੀਪੀ ਤੋਂ ਮਾਫੀ ਦੀ ਗੱਲ ਕਹੀ ਗਈ ਹੈ। ਡੀਜੀਪੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਗਿਆ ਆਪਣੇ ਬਿਆਨ ਤੇ। ਹਰਿਆਣਾ ਦੇ ਡੀਜੀਪੀ ਨੇ ਓਪੀ ਸਿੰਘ, ਉਹਨਾਂ ਨੇ ਥਾਰ ਚਾਲਕਾਂ ਬਾਰੇ ਇੱਕ ਬਿਆਨ ਦਿੱਤਾ ਸੀ ਔਰ ਉਹਨਾਂ ਨੂੰ ਲੀਗਲ ਨੋਟਿਸ ਭੇਜ ਕੇ ਕਿਹਾ ਗਿਆ ਕਿ 15 ਦਿਨਾਂ ਦੇ ਅੰਦਰ ਅੰਦਰ ਡੀਜੀਪੀ ਆਪਣੇ ਬਿਆਨ ਨੂੰ ਲੈ ਕੇ ਮਾਫੀ ਮੰਗਣ ਤੇ ਥਾਰ ਚਾਲਕਾਂ ਬਾਰੇ ਦਿੱਤੇ ਬਿਆਨ ਨੂੰ ਡੀਜੀਪੀ ਵਾਪਸ ਲੈਣ। ਡੀਜੀਪੀ ਦੇ ਬਿਆਨ ਕਰਕੇ ਉਹਨਾਂ ਕਿਹਾ ਕਿ ਲੋਕਾਂ ਨੇ ਸਾਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਨੇ। ਦਰਅਸਲ ਹਰਿਆਣਾ ਦੇ ਡੀਜੀਪੀ ਨੇ 8 ਨਵੰਬਰ ਨੂੰ ਥਾਰ ਚਾਲਕ ਤੇ ਬੁਲਟ ਜਿਹੜੇ ਚਲਾਉਣ ਵਾਲੇ ਨੇ ਉਹਨਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ। ਡੀਜੀਪੀ ਨੇ ਕਿਹਾ ਸੀ ਕਿ ਥਾਰ ਗੱਡੀ ਚਲਾਉਣ ਵਾਲੇ ਅਪਰਾਧਿਕ ਮਾਨਸਿਕਤਾ ਰੱਖਦੇ ਨੇ, ਜਿਸ ਤੋਂ ਬਾਅਦ ਇੱਕ ਥਾਰ ਚਾਲਕ ਨੇ ਡੀਜੀਪੀ ਨੂੰ ਲੀਗਲ ਨੋਟਿਸ ਭੇਜ ਦਿੱਤਾ।
इसके रिगार्डिंग मेरे क्लाइंट श्री सर्वो मित्तल जी ने मेरे से कंसल्ट किया और हमने उनको एक लीगल नोटिस भेजा है। इसमें हमारी तीन डिमांड है। पहली डिमांड ये है कि मेरे क्लाइंट से पर्सनली इन राइटिंग अपोलॉजी मांगे। दूसरी, अपनी स्टेटमेंट को विड्रॉ करें अनकंडीशनली। तीसरी, पब्लिक के सामने जैसे डिफेमेटरी स्टेटमेंट उन्होंने पहले दी थी, उसी वे में एक अपोलॉजी मांगे। हमने डीजीपी साहब को 15 दिन का टाइम दिया है। अगर 15 दिन के अंदर उन्होंने हमारी डिमांड पूरी नहीं की तो एज पर लॉ एक्शन आगे प्रोसीड करेंगे, जो भी रेमेडीज हमारे क्लाइंट के पास है।
अब थार गाड़ी है, उसको छोड़ने का क्या मतलब है? बुलेट मोटरसाइकिल है, सारे बदमाश इसी पे चलते हैं। मैंने जिस तरह की गाड़ी का चॉइस है, आपका माइंडसेट शो करता है। थार देखिए स्टंट करेंगे, हमारा एक एसीपी का बेटा था, गाड़ी चढ़ा दी उसके ऊपर, वो रोया फिर रहा है कि हमारे बेटे को छोड़ो जी। और किसके नाम से थार है? बोले हमारे, बोले तू ही बदमाश है। हम लिस्ट निकालें पुलिस की, कितने लोगों को थार होगी, और जिसके पास भी थार होगी ना, तो दिमाग घुमा होगा उसका।
ਤੇ ਦਿੱਲੀ ਬਲਾਸਟ ਮਾਮਲੇ ਦੇ ਵਿੱਚ ਐਨਆਈਏ ਨੇ ਹੁਣ ਸੁਸਾਈਡ ਬੰਬਰ ਡਾਕਟਰ ਉਮਰ ਦੇ ਮਦਦਗਾਰ ਨੂੰ ਗ੍ਰਿਫਤਾਰ ਕੀਤਾ ਤੇ ਜਿਸ ਦੀ ਪਛਾਣ ਫਰੀਦਾਬਾਦ ਦੇ ਪਿੰਡ ਧੌਜ ਦੇ ਰਹਿਣ ਵਾਲੇ ਸ਼ੋਇਬ ਵਜੋਂ ਹੋਈ, ਜਿਸ ਤੇ ਇਲਜ਼ਾਮ ਹੈ ਕਿ ਉਸਨੇ ਧਮਾਕੇ ਤੋਂ ਪਹਿਲਾਂ ਅੱਤਵਾਦੀ ਡਾਕਟਰ ਉਮਰ ਨੂੰ ਪਨਾਹ ਦਿੱਤੀ ਸੀ। ਇੱਥੋਂ ਤੱਕ ਕਿ ਸ਼ੋਇਬ ਨੇ ਹੀ ਉਮਰ ਨੂੰ ਬਲਾਸਟ ਵਾਲੀ ਕਾਰ ਵੀ ਮੁਹੱਈਆ ਕਰਵਾਈ। ਲਾਲ ਕਿਲੇ ਦੇ ਬਾਹਰ ਹੋਏ ਇਸ ਧਮਾਕੇ 'ਚ ਹੁਣ ਤੱਕ ਇਹ 7ਵੀਂ ਗ੍ਰਿਫਤਾਰੀ ਹੈ। ਕਾਬਲੇ ਗੌਰ ਹੈ ਕਿ 10 ਨਵੰਬਰ ਨੂੰ ਲਾਲ ਕਿਲੇ ਦੇ ਬਾਹਰ ਹੋਏ ਫਿਦਾਇਨ ਹਮਲੇ 'ਚ ਕਈ ਲੋਕਾਂ ਦੀ ਮੌਤ ਹੋਈ ਸੀ। ਜੰਮੂ ਕਸ਼ਮੀਰ ਪੁਲਿਸ ਵੱਲੋਂ ਪੋਸਟਰ ਦੀ ਜਾਂਚ ਤੋਂ ਬਾਅਦ ਜਦੋਂ ਮਾਮਲਾ ਫਰੀਦਾਬਾਦ ਤੱਕ ਪਹੁੰਚਿਆ ਤਾਂ ਇੱਕ ਨਵੇਂ ਵਾਈਟ ਕਾਲਰ ਟੈਰਰ ਮੋਡਿਊਲ ਦਾ ਖੁਲਾਸਾ ਹੋਇਆ। ਏਜੰਸੀਆਂ ਨੇ ਜਿਵੇਂ ਹੀ 3000 ਕਿਲੋ ਵਿਸਫੋਟਕ ਬਰਾਮਦ ਕੀਤਾ ਤਾਂ ਦਹਿਸ਼ਤਗਰਦਾਂ 'ਚ ਖਲਬਲੀ ਮਚ ਗਈ। ਦੱਸਿਆ ਜਾ ਰਿਹਾ ਹੈ ਕਿ ਜਲਦਬਾਜ਼ੀ 'ਚ ਹੀ ਦਿੱਲੀ 'ਚ ਧਮਾਕਾ ਕੀਤਾ ਗਿਆ। ਤੇ ਪੰਜਾਬ ਸਰਕਾਰ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸੌਂਦ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਹੋਰ ਸਮਾਂ ਮੰਗਿਆ ਹੈ।
ਇਸ ਦੇ ਪਿੱਛੇ ਮੰਤਰੀ ਤਰੁਣਪ੍ਰੀਤ ਸੌਂਦ ਨੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਗਮ ਦੇ ਰੁਝੇਵਿਆਂ ਦਾ ਹਵਾਲਾ ਦਿੱਤਾ, ਜਿਸ ਕਰਕੇ ਉਹਨਾਂ ਜਥੇਦਾਰ ਨੂੰ ਅਪੀਲ ਕੀਤੀ ਕਿ ਇੱਕ ਹਫ਼ਤੇ ਬਾਅਦ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿੱਜੀ ਤੌਰ ਤੇ ਪੇਸ਼ ਹੋਣਗੇ। ਦਰਅਸਲ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਯਾਦਗਾਰ 'ਚ ਬਣਾਈਆਂ ਗਈਆਂ ਤਸਵੀਰਾਂ 'ਚ ਸਿੱਖ ਸਿਧਾਂਤਾਂ, ਮਰਿਆਦਾ, ਪਰੰਪਰਾਵਾਂ ਤੇ ਸਿੱਖ ਭਾਵਨਾਵਾਂ ਦੇ ਵਿਰੁੱਧ ਪੇਸ਼ਕਾਰੀ ਹੋਣ ਦੀਆਂ ਸ਼ਿਕਾਇਤਾਂ ਮਿਲੀਆਂ ਸੀ। ਇਹਨਾਂ 'ਚੋਂ ਇੱਕ ਤਸਵੀਰ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੋੜੇ ਪਾ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਵਾਉਂਦੇ ਦਿਖਾਇਆ ਗਿਆ। ਤਸਵੀਰ 'ਚ ਅੰਮ੍ਰਿਤ ਦੇ ਖੰਡੇ ਬਾਟੇ ਦੀ ਦਿੱਖ ਵੀ ਸਿੱਖ ਰਵਾਇਤ ਵਾਲੀ ਨਹੀਂ ਬਣਾਈ ਗਈ। ਇਸੇ ਨੂੰ ਲੈ ਕੇ ਜਥੇਦਾਰ ਨੇ ਮੰਤਰੀ ਸੌਂਦ ਨੂੰ 18 ਨਵੰਬਰ ਨੂੰ ਤਲਬ ਕਰਦਿਆਂ ਇੱਕ ਹਫ਼ਤੇ 'ਚ ਸਪਸ਼ਟੀਕਰਨ ਦੇਣ ਲਈ ਕਿਹਾ ਸੀ। ਕਾਬਲੇ ਗੌਰ ਹੈ ਕਿ ਪੰਜਾਬ ਸਰਕਾਰ ਵੱਲੋਂ ਵੱਖਰੇ ਤੌਰ ਤੇ ਕਰਵਾਏ ਗਏ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਐਸਜੀਪੀਸੀ ਤੇ ਜਥੇਦਾਰ ਪਹਿਲਾਂ ਹੀ ਸਖਤ ਇਤਰਾਜ਼ ਜਤਾ ਚੁੱਕੇ ਨੇ। ਤੇ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਦਰਜ ਐਫਆਈਆਰ ਦੇ ਮਾਮਲੇ ਦੇ ਵਿੱਚ ਦੋ ਡੀਐਸਪੀ ਸਸਪੈਂਡ ਹੋਏ। ਡੀਐਸਪੀ ਡਿਟੈਕਟਿਵ ਹਰਜਿੰਦਰ ਸਿੰਘ ਤੇ DSP Punjab bureau investigation Gulzar Singh ਨੂੰ ਸਸਪੈਂਡ ਕੀਤਾ ਗਿਆ, ਜਿਨ੍ਹਾਂ ਤੇ ਡਿਊਟੀ 'ਚ ਲਾਪਰਵਾਹੀ ਦੇ ਇਲਜ਼ਾਮ ਨੇ। ਇਹਨਾਂ ਦੋਵੇਂ ਪੁਲਿਸ ਅਫਸਰਾਂ ਤੇ ਕਾਰਵਾਈ ਉਸ ਵੇਲੇ ਹੋਈ ਜਦੋਂ ਇੱਕ ਦਿਨ ਪਹਿਲਾਂ ਹੀ ਡੀਜੀਪੀ ਗੌਰਵ ਯਾਦਵ ਦਿੱਲੀ 'ਚ ਚੋਣ ਕਮਿਸ਼ਨ ਅੱਗੇ ਪੇਸ਼ ਹੋਏ।
ਅਕਾਲੀ ਦਲ ਦੇ ਜਿਹੜੇ IT wing ਦੇ ਪ੍ਰਧਾਨ ਨੇ ਨਛੱਤਰ ਸਿੰਘ ਅਤੇ ਕੰਚਨਪ੍ਰੀਤ ਕੌਰ ਹੋਣਾ ਤੇ ਜਿਹੜਾ ਕੇਸ ਨੂੰ ਜਿਹੜਾ ਹੈ ਕੇਸ ਸੰਬੰਧ ਵਿੱਚ ਸਾਰਾ ਮਾਮਲਾ ਹੋਇਆ। ਜਦ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਡੀਜੀਪੀ ਪੰਜਾਬ ਵੱਲੋਂ ਜਿਹੜੇ ਨੇ ਦੋ ਡੀਐਸਪੀ ਤਰਨਤਾਰਨ ਦੇ ਦੋਨਾਂ ਡੀਐਸਪੀਆਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਜਾਂਦਾ ਹੈ।
ਕਾਬਲੇ ਗੌਰ ਹੈ ਕਿ ਜ਼ਿਮਨੀ ਚੋਣ ਦੌਰਾਨ ਅਕਾਲੀ ਲੀਡਰਾਂ ਖਿਲਾਫ ਪੁਲਿਸ ਨੇ ਕਈ ਕੇਸ ਦਰਜ ਕੀਤੇ ਸੀ। ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਬੇਟੀ ਕੰਚਨਪ੍ਰੀਤ ਕੌਰ, IT wing ਦੇ ਇੰਚਾਰਜ ਨਛੱਤਰ ਸਿੰਘ ਗਿੱਲ ਸਮੇਤ ਕਈ ਲੀਡਰਾਂ ਨੂੰ ਹਾਈ ਕੋਰਟ ਤੇ ਤਰਨਤਾਰਨ ਅਦਾਲਤ ਤੋਂ ਰਾਹਤ ਮਿਲ ਚੁੱਕੀ ਹੈ। ਐਫਆਈਆਰ ਨੂੰ ਲੈ ਕੇ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੇ ਨੋਟਿਸ ਲੈਂਦਿਆਂ VOTING ਤੋਂ 3 ਦਿਨ ਪਹਿਲਾਂ ਹੀ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ ਸੀ। ਬਹਰਹਾਲ ਪੁਲਿਸ ਵੱਲੋਂ ਕੇਸ ਦਰਜ ਕਰਨ ਦੀ ਪੂਰੀ ਕਾਰਵਾਈ ਸਵਾਲਾਂ ਦੇ ਕਟਹਿਰੇ 'ਚ ਹੈ। ਤੇ ਖਬਰ ਮੋਹਾਲੀ ਤੋਂ, ਜਿੱਥੇ ਯੂਥ ਕਾਂਗਰਸ ਦੇ ਕਾਰਜਕਰਤਾਵਾਂ ਦੇ ਗਵਰਨਰ ਹਾਊਸ ਵੱਲ ਕੂਚ ਕਰਨ ਨੂੰ ਲੈ ਕੇ ਮਾਹੌਲ ਤਣਾਅਪੂਰਨ ਹੋ ਗਿਆ। ਪੁਲਿਸ ਨੇ ਫਰਨੀਚਰ ਮਾਰਕੀਟ ਦੇ ਕੋਲ ਭਾਰੀ ਬੈਰੀਕੇਡਿੰਗ ਲਾ ਕੇ ਪ੍ਰਦਰਸ਼ਨਕਾਰੀਆਂ ਨੂੰ ਸੀਮਾ ਪਾਰ ਕਰਨ ਤੋਂ ਰੋਕਿਆ। ਇਸ ਦੇ ਬਾਵਜੂਦ ਪ੍ਰਦਰਸ਼ਨਕਾਰੀਆਂ ਨੇ ਜਬਰਨ ਬੈਰੀਕੇਡ ਤੇ ਚੜ੍ਹ ਕੇ ਚੰਡੀਗੜ੍ਹ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਕੁਝ ਪ੍ਰਦਰਸ਼ਨਕਾਰੀ ਟਰੈਕਟਰ ਲੈ ਕੇ ਬੈਰੀਕੇਡਸ ਦੇ ਸਾਹਮਣੇ ਖੜੇ ਹੋ ਗਏ, ਜਿਸ ਨਾਲ ਮਾਹੌਲ ਹੋਰ ਗਰਮ ਹੋ ਗਿਆ। ਤਣਾਅ ਵਧਦਾ ਦੇਖ ਪੁਲਿਸ ਨੇ ਕਈ ਯੂਥ ਕਾਂਗਰਸ ਦੇ ਨੇਤਾਵਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਮੌਕੇ ਤੋਂ ਹਟਾਇਆ ਗਿਆ।
ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਹੁਣ ਟਰੈਕਟਰ ਟਰਾਲੀ ਯੂਥ ਕਾਂਗਰਸ ਵੱਲੋਂ ਟਰੈਕਟਰ ਟਰਾਲੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਔਰ ਬੈਰੀਕੇਡ ਤੋੜਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਤੇ
ਯੂਥ ਕਾਂਗਰਸ ਦਾ ਇਹ ਪ੍ਰਦਰਸ਼ਨ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਸੀ ਤੇ ਨੈਸ਼ਨਲ ਪ੍ਰਧਾਨ ਉਦੇ ਭਾਨ ਵੀ ਇਸ ਮੌਕੇ ਤੇ ਮੌਜੂਦ ਰਹੇ।
ਡਿਟੇਨ ਕਰਕੇ ਹੁਣ ਇਹਨਾਂ ਨੂੰ ਲੈ ਕੇ ਜਾਂਦੀ ਹੋਈ ਪੁਲਿਸ ਲੈ
ਤੇ ਪਿਛਲੇ ਦਿਨੀ ਪੰਜਾਬ 'ਚ ਆਏ ਹੜ੍ਹਾਂ ਦੇ ਦਿੱਤੇ ਜ਼ਖਮ ਹਾਲੇ ਵੀ ਅੱਲੇ ਨੇ। ਹੜ੍ਹਾਂ ਨੇ ਸਭ ਤੋਂ ਵੱਧ ਜ਼ਖਮ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਕਿਸਾਨਾਂ ਨੂੰ ਦਿੱਤਾ, ਜਿਨ੍ਹਾਂ ਦੀ 200 ਏਕੜ ਤੋਂ ਵੱਧ ਜ਼ਮੀਨ ਨੂੰ ਪਾਣੀ ਨਿਗਲ ਗਿਆ। ਜਿੱਥੇ ਪਹਿਲਾਂ ਕਦੇ ਹਰੇ ਭਰੇ ਖੇਤ ਹੁੰਦੇ ਸੀ, ਉੱਥੇ ਹੁਣ ਸਤਲੁਜ ਵਹਿ ਰਿਹਾ ਹੈ। ਪੀੜਤਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਖਰਾਬੇ ਦਾ ਮੁਆਵਜ਼ਾ ਤਾਂ ਮਿਲ ਗਿਆ, ਪਰ ਹੱਥੋਂ ਖੁੱਸੀ ਜ਼ਮੀਨ ਦੀ ਅਜੇ ਤੱਕ ਕੋਈ ਸਾਰ ਨਹੀਂ ਲਈ ਗਈ।
ਵੀ ਤੇ ਚਾਰ ਪੰਜ ਕਨਾਲਾਂ ਦੀ ਇੱਥੇ। ਹਾਂ।
ਤੇ ਕੋਈ ਮੁਆਵਜ਼ਾ ਵਗੈਰਾ ਮਿਲਿਆ ਤੁਹਾਨੂੰ?
ਨਹੀਂ, ਕੁਛ ਨਹੀਂ ਸਾਨੂੰ ਤਾਂ ਦਿੱਤਾ ਕਿਸੇ ਨੇ ਵੀ।
ਕੀ ਗੱਲਬਾਤ, ਕੀ ਕਹਿੰਦੇ ਆ, ਕੀ ਬੋਲਦੇ ਕੀ ਹੈ?
ਬਸ ਅਸੀਂ ਕੱਲ ਵੀ ਕਿਹਾ ਤਾਂ, ਮੈਂ ਕਿਹਾ ਸਾਨੂੰ ਕੋਈ ਸੌਦਾ ਸੂਦੇ ਦੇ ਦੇ, ਸਾਨੂੰ ਤਾਂ ਕਿਸੇ ਨੇ ਸੌਦਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਕੱਲ ਦਾਣੇ ਵੀ ਆਏ ਤੇ ਮੈਂ ਕਿਹਾ ਦਾਣੇ ਦੇ ਦਿਓ, ਕਹਿੰਦੇ ਤੁਹਾਡਾ ਕਿਹੜਾ ਨਾਂ ਲਿਖਿਆ।
ਬੇਜ਼ਮੀਨੇ ਹੋਏ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਜੋ ਜ਼ਮੀਨ ਬਚੀ ਹੈ, ਉਹ ਵੀ 20 ਫੁੱਟ ਹੇਠਾਂ ਚਲੀ ਗਈ।
ਆਪਣੇ ਮੈਡਮ ਵੀ ਆਏ ਸੀਗੇ ਐਸਡੀਐਮ, ਤੇ ਉਹ ਕਹਿੰਦੇ ਸੀਗੇ ਵੀ ਕਰਾਂਗੇ ਵੀ ਕਾਰ ਸੇਵਾ, ਤੁਸੀਂ ਵੀ ਨਾਲ ਲੱਗੋ, ਸਹਿਯੋਗ ਪਾਓ। ਤੇ ਫਿਲਹਾਲ ਹਜੇ ਵੀਰੇ ਪਾਣੀ ਆ ਗਿਆ, ਹੁਣ ਦੇਖਦੇ ਹਾਂ ਪਾਣੀ ਤੋਂ ਬਾਅਦ ਕੀ ਬਣਦਾ ਏ। ਪਾਣੀ ਜਦ ਤੱਕ ਘਟਦਾ ਨਹੀਂ, ਜਦ ਤੱਕ ਕੋਈ ਹੱਲ ਨਹੀਂ ਵੀਰੇ ਇਹਦਾ।
ਫਿਲਹਾਲ ਬੇਜ਼ਮੀਨੇ ਹੋਏ ਕਿਸਾਨ ਸਰਕਾਰ ਤੋਂ ਬਾਂਹ ਫੜਨ ਦਾ ਇੰਤਜ਼ਾਰ ਕਰ ਰਹੇ ਨੇ।